ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਦੇ ਨਜ਼ਦੀਕ ਪੈਂਦੇ ਪਿੰਡ ਜਗਜੀਤਪੁਰ ਵਿਖੇ ਇੱਕ ਬੱਸ ਅਤੇ ਰੇਹੜੇ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ ਤੇ ਦੋ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਇੱਕ ਪਰਿਵਾਰ ਮੋਟਰਸਾਈਕਲ ਵਾਲੇ ਰੇਹੜੇ ਤੇ ਸਵਾਰ ਹੋ ਕੇ ਜਾ ਰਹੇ ਸਨ ਤੇ ਜਦੋਂ ਉਹ ਜਗਜੀਤਪੁਰ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ ਇੱਕ ਨਿੱਜੀ ਬੱਸ ਦੀ ਉਹਨਾਂ ਨਾਲ ਸਿੱਧੀ ਟੱਕਰ ਹੋ ਗਈ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਇਸ ਸਾਰੇ ਹਾਦਸੇ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰ ਰਾਮਪਾਲ ਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਜਦ ਵਾਪਿਸ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਦੀ ਬੱਸ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਉਹਨਾਂ ਨੇ ਦੱਸਿਆ ਕਿ ਜਿਸ ਵਿੱਚ ਮੋਟਰਸਾਈਕਲ ਵਾਲੇ ਰੇਹੜੇ ਤੇ ਪੰਜ ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ ਹਨ। ਉਧਰੇ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੇ ਐਸਐਚਓ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਹੋਰ ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਐਸਐਚਓ ਰਾਵਲਪਿੰਡੀ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਰਾਮਫਲ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਆਪਣਾ ਬਿਰਕਾਂ ਤੋਂ।
ਅਤੇ ਕੀ ਮਾਮਲਾ ਕੀ ਹੈ ਕਿ ਜਿਹੜਾ ਐਕਸੀਡੈਂਟ ਹੋਇਆ?
ਇਹ ਜਾ ਰਹੇ ਸੀ ਆਪਣੇ ਘਰ, ਸਾਡੇ ਰਿਸ਼ਤੇਦਾਰ ਸੀ, ਮਿਲ ਕੇ ਫਿਰ ਜਾ ਰਹੇ ਸੀ, ਫਿਰ ਵਿਚਾਲੇ ਹਾਦਸਾ ਹੋ ਗਿਆ ਜੀ।
ਹੂੰ।
ਪਤਾ ਨਹੀਂ, ਕਹਿੰਦੇ ਬੱਸ ਚੜ੍ਹਾਤੀ ਕੋਈ, ਇਹ ਸਿਵਲ ਦੇ ਵਿੱਚ ਆਏ ਹੁਣ।
ਹੋਇਆ ਕਿੱਥੇ ਹੈਗਾ ਜੀ ਐਕਸੀਡੈਂਟ?
ਇਹ ਕਹਿੰਦੇ ਬ- ਬੱਕਰ ਮੰਡੀ ਜਿਹੜੀ ਨਵੀਂ ਬਣੀ ਹੈ ਨਾ, ਜਿਹੜੀ ਜਿਹੜੇ ਥਾਣੇ ਦੇ ਅੱਗੇ ਜਾ ਕੇ ਜਿਹੜੀ।
ਰਾਵਲਪਿੰਡੀ ਥਾਣੇ ਤੋਂ ਅੱਗੇ ਆ ਕੇ?
ਹਾਂਜੀ, ਉੱਥੇ ਬੱਕਰੀ ਮੰਡੀ ਦੇ ਲਾਗੇ ਉੱਥੇ ਕਹਿੰਦੇ ਉੱਥੇ ਜਾ ਕੇ ਐਕਸੀਡੈਂਟ ਹੋ ਗਿਆ। ਸਾਨੂੰ ਫੋਨ ਆਇਆ ਸੀ, ਅਸੀਂ ਸਿਵਲ ਪਹੁੰਚੋਗੇ। ਅਸੀਂ ਫਿਰ ਸਿਵਲ ਪਹੁੰਚੇ, ਤਿੰਨ ਬੰਦਿਆਂ ਦੀ ਡੈੱਥ ਹੋਈ ਕਹਿੰਦੇ।
ਕੀ ਨਾਮ ਵਗੈਰਾ ਹੈ ਉਹਨਾਂ ਦੇ? ਕੀ ਕੀ ਨਾਂ ਸੀ?
ਇੱਕ ਤਾਂ ਵਕੀਲ ਦੀ ਨੂੰਹ ਹੈਗੀ ਫੁੱਲਬੱਤੀ, ਇੱਕ ਗਰੀਬਦਾਸ ਮੁੰਡਾ ਹੈਗਾ ਉਹਦਾ ਜਮਾਈ ਸੀ, ਇੱਕ ਗਰੀਬਦਾਸ ਦਾ ਮੁੰਡਾ ਸੀ ਕੋਈ ਤਿੰਨ ਕੁ ਸਾਲ ਦਾ ਸੀ ਉਹ।
ਹਾਂਜੀ। ਹਾਂ ਹਾਂਜੀ। ਹਾਂਜੀ।
ਇਹ ਡੈੱਥ ਹੋਈ ਹੈ।
ਅਤੇ ਟੋਟਲ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਟੋਟਲ ਪੰਜ ਸੀ ਉਹਦੇ 'ਚ।
ਪੰਜ ਸੀਗੀਆਂ, ਤਿੰਨਾਂ ਦੀ ਡੈਥ ਹੋ ਗਈ ਆ ਅਤੇ ਦੋ ਕਿੱਦਾਂ, ਦੋਵਾਂ ਦੀ ਕਿੱਦਾਂ?
ਹਾਂਜੀ ਹਾਂਜੀ ਹਾਂਜੀ। ਇੱਕ ਦੇ ਇੱਕ ਦੀ ਲੱਤ ਟੁੱਟ ਗਈ ਤੇ ਬਾਂਹ ਟੁੱਟ ਗਈ ਹੈ। ਉਹਨਾਂ ਦਾ ਬੜਾ ਬੁਰਾ ਹਾਦਸਾ ਹੋ ਗਿਆ ਸੀ, ਬਹੁਤ ਮਾੜਾ ਦੁਰਘਟਨਾ।
ਅਤੇ ਤੁਹਾਡੇ ਕੋਲ ਇੱਥੇ ਆਏ ਸੀ ਰਿਸ਼ਤੇਦਾਰ?
ਰਿਸ਼ਤੇਦਾਰ ਸੀ ਸਾਡੇ, ਮਿਲ ਕੇ ਅੱਜ ਚੱਲੇ ਸੀ, ਚਾਹ ਪਾਣੀ ਪੀ ਕੇ ਨਾਸ਼ਤਾ ਕਰਾਇਆ, ਚੱਲ ਪਏ।
ਉੱਦਾਂ ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇਹ ਆਪਣੇ ਹੁਸ਼ਿਆਰਪੁਰ ਜਾ ਰਹੇ ਸੀ, ਹੁਸ਼ਿਆਰਪੁਰ ਰਹਿੰਦੇ ਹੈ।
ਨਾਮ ਕਰ ਕਰਮਵੀਰ ਨਾਮ ਹੈਗਾ ਜੀ।
ਆਪਣਾ ਨਾਂ ਕੀ ਹੈ ਜੀ ਤੁਹਾਡਾ?
ਹਾਂਜੀ।
ਅਤੇ ਕੀ ਮਾਮਲਾ ਕੀ ਜਿਹੜਾ ਸਿਵਲ ਹੋਸਪਿਟਲ 'ਚ ਆਏ ਆ ਅੱਜ?
ਮਾਮਲਾ ਐਕਸੀਡੈਂਟ ਹੋਇਆ ਉੱਥੇ, ਇੱਕ ਭਤੀਜਾ ਸੀਗਾ ਅਤੇ ਇੱਕ ਭਰਾ ਭਰਾ ਸੀਗਾ, ਉਹ ਪੂਰਾ ਹੋ ਗਿਆ।
ਹਾਂਜੀ।
ਅਤੇ ਹੋਇਆ ਕਿੱਦਾਂ ਐਕਸੀਡੈਂਟ, ਕਾਹਦੇ ਕਾਹਦੇ 'ਚ ਹੋਇਆ?
ਇਹ ਹੁਣ ਇੱਦਾਂ ਨਹੀਂ ਪਤਾ ਕਿੱਦਾਂ ਹੋਇਆ ਉਹ।
ਅਤੇ ਕਾਹਤੇ ਸੀਗੇ ਤੁਸੀਂ ਇਹ?
ਇਹ ਮੋਟਰਸਾਈਕਲ ਦੀ ਰੇਹੜੀ 'ਤੇ ਸੀਗੇ, ਇੱਥੇ ਆਪਣੇ ਕੋਈ ਰਿਸ਼ਤੇਦਾਰ ਕੋਲ ਆਏ ਸੀ, ਉਹ ਜਾਂਦੇ ਸੀਗੇ।
ਕਾ ਕੀ ਨਾਮ ਕੀ ਇਹਨਾਂ ਦੇ?
ਨਾਮ ਨਹੀਂ ਹੁਣ ਉਹ।
ਨਹੀਂ, ਆਪਣੇ ਬ੍ਰਦਰਾਂ ਦੇ ਨਾਂ ਤਾਂ ਦੱਸ ਦਿਓ।
ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ?
ਮੈਂ ਫਗਵਾੜੇ ਤੋਂ ਹਾਂ ਜੀ।
ਹਾਂ, ਕੀ ਲੈ ਕੇ ਆ ਰਹੇ ਸੀ ਆਪਾਂ?
ਮੈਂ ਭਾਈ ਲੇਬਰ ਲੈ ਕੇ ਰਿਹਾ ਜੀ, ਲੇਬਰ ਲੈ ਕੇ ਆਉਂਦਾ ਸੀ।
ਹੈਂ? ਅੱਛਾ ਜੀ, ਕਿਹੜੀ ਬੱਸ?
ਹਾਂਜੀ। ਹਾਂਜੀ, ਆਹ ਬੱਸ ਹੈ ਜੀ।
ਅੱਛਾ ਜੀ, ਇਹ ਹੋਇਆ ਕਿੱਦਾਂ ਜੀ?
ਇਹ ਭਾਜੀ ਉਧਰੋਂ ਇਹ ਆਉਂਦੇ ਸੀ, ਉਧਰੋਂ ਇਹਦੇ ਗੰਨੇ ਦੀ ਟਰੈਲੀ ਨਾਲ ਸੀ ਮੇਰੇ, ਗੰਨੇ ਦੀ ਟਰੈਲੀ ਨਾਲ ਹੀ ਗੰਨੀ ਟਰੈਲੀ ਘੁੰਮ ਗਈ, ਨਾਲ ਹੀ ਮੈਂ ਘੁੰਮ ਗਿਆ।
ਹਾਂਜੀ ਹਾਂਜੀ,
ਨਸ਼ਾ ਕੋਈ ਨਹੀਂ ਕੀਤਾ ਭਾਜੀ ਮੈਂ, ਕੋਈ ਇਦਾਂ ਦੀ ਗੱਲਬਾਤ ਨਹੀਂ।
ਹੋਇਆ ਕਾਹਦੇ ਨਾਲ ਐਕਸੀਡੈਂਟ ਤੁਹਾਡਾ?
ਇਹ ਅੱਜ ਨਾ ਦੂਜਾ ਆਹ ਹੈ ਜੀ ਸਾਹਮਣੇ ਪਿਆ।
ਹੈਂ? ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਸਰ?
ਐਕਸੀਡੈਂਟ ਬਾਰੇ ਪਤਾ ਲੱਗਣ ਦੇ ਮੌਕੇ ਤੇ ਪਹੁੰਚੇ ਆ। ਫਿਲਹਾਲ ਮਤਲਬ ਵਕਾ ਦੇਖਿਆ, ਇੱਕ ਲੇਡੀ ਤੇ ਇੱਕ ਜੈਂਟਸ ਦੀ ਡੈਥ ਹੋਈ ਆ। ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਗੱਡੀਆਂ ਸਾਈਡ ਤੇ ਕਰਾ ਕੇ ਇਹਨਾਂ ਨੂੰ ਪੋਸਟਮਾਰਟਮ ਦੇ ਸਿਵਲ ਹਸਪੀਟਲ ਫਗਵਾੜੇ ਭੇਜਿਆ ਵਾ। ਉਸ ਤੋਂ ਬਾਅਦ ਨਹੀਂ, ਅਜੇ ਨਹੀਂ ਕੋਈ ਪਹਿਚਾਣ ਨਹੀਂ ਹੋਈ ਹੈ ਜੀ।
ਤੇ ਸਰ ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ ਆ?
ਉੱਥੇ ਜਾ ਕੇ ਦੇਖਦੇ ਆ, ਦੋ ਬੰਦੇ ਫੱਟੜ ਵੀ ਆ, ਉਹਨਾਂ ਕੋਲ ਪੁੱਛ ਕੇ ਪੁੱਛ ਕੇ
ਕਿੰਨੇ ਦੀ ਡੈਥ ਹੋ ਗਈ ਸਰ?
ਦੋਵਾਂ ਦੀ ਤੇ ਡੈਥ ਹੋਈ ਆ ਜੀ ਇੱਥੇ।
ਕਿਹੜੀ ਕਿਹੜੀ ਚੀਜ਼ 'ਚ ਹੋਇਆ ਜੀ ਐਕਸੀਡੈਂਟ?
ਇੱਕ ਸਟਾਰ ਮਿਲ ਵਾਲਿਆਂ ਦੀ ਗੱਡੀ ਹੈ ਜੀ, ਬੱਸ ਬੱਸ ਰਾਉਂਡ ਅਪ ਕਰ ਲਈ ਹੈ। ਇਹ ਛੋਟਾ ਮੋਟਰਸਾਈਕਲ ਟਾਈਪ ਜਿਹੜਾ ਰੇੜਾ ਹੁੰਦਾ, ਉਹਦੇ 'ਚ ਹੋਇਆ।